ਸਤਿ ਸ਼੍ਰੀ ਅਕਾਲ। I hope, ਉਮੀਦ ਹੈ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਸਭ ਤੋਂ ਪਹਿਲਾਂ ਅ, ਸਾਡੇ ਵੱਲੋਂ, ਸਾਡੀ ਸਾਰੀ ਟੀਮ ਦੇ ਵੱਲੋਂ ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ। ਬਹੁਤ ਬਹੁਤ ਸਭ ਨੂੰ ਵਧਾਈਆਂ ਹੋਣ। ਸੋ ਪਰਮਾਤਮਾ ਕਿਰਪਾ ਕਰੇ, ਜੋ ਸਮਾਂ ਬੀਤਿਆ ਆ ਅ, ਉਹ ਵਾਹਿਗੁਰੂ ਪਰਮਾਤਮਾ ਦੀ ਮਰਜ਼ੀ। ਸੋ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਆਪ ਨੂੰ ਬੈਟਰ ਬਣਾਈਏ। ਅ, ਜ਼ਿੰਦਗੀ 'ਚ ਹਰ ਇੱਕ ਬੰਦੇ ਤੋਂ ਗਲਤੀਆਂ ਹੁੰਦੀਆਂ ਆ, ਸੋ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਨਵੀਂ ਸ਼ੁਰੂਆਤ ਸਾਨੂੰ ਸਭ ਨੂੰ ਕਰਨੀ ਚਾਹੀਦੀ ਆ। ਸੋ ਇਹ ਵੀਡੀਓ ਸਿਰਫ ਇਸ ਕਰਕੇ ਹੀ ਸੀ ਕਿ ਸਾਰਿਆਂ ਨੂੰ ਮੇਰੇ ਵੱਲੋਂ, ਸਾਡੀ ਸਾਰੀ ਟੀਮ ਨੂੰ, ਸਾਡੇ ਜਿੰਨੇ ਵੀ ਸਾਡੇ ਫੋਲੋਅਰ ਆ ਤੇ ਜਿੰਨੇ ਵੀ ਸਾਡੇ ਨਾਲ ਕਲਾਇੰਟ ਜੁੜੇ ਹੋਏ ਮੇਰੇ ਵੀਰ WhatsApp, Instagram, YouTube, Facebook ਤੇ ਆ, ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਔਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਸਾਨੂੰ ਹੈਲਪ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜਾ ਆ ਅ, ਨਵੇਂ ਸਿਸਟਮ ਦੇ ਵਿੱਚ ਅਸੀਂ ਅਪਡੇਟ ਕੀਤਾ ਆ ਕਿ ਅਸੀਂ ਹੁਣ ਕੰਸਲਟੈਂਸੀ ਦਾ ਹੀ ਕੰਮ ਜ਼ਿਆਦਾ ਕਰਦੇ ਆ। ਵੀਜ਼ਿਆਂ ਦੀ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਤੁਸੀਂ ਲੈ ਸਕਦੇ ਆ, ਅਪਲਾਈ ਕਰਾਉਣਾ ਆ ਔਰ ਨੈਕਸਟ ਪਾਰਟ ਦੀ ਗੱਲ ਆ, ਕਿਉਂਕਿ ਅਸੀਂ ਜ਼ਿਆਦਾਤਰ ਇਸ time tourist visa, study visa, business visa ਹੀ ਕਰ ਰਹੇ ਆ। ਵਰਕ ਪਰਮਿਟ ਜਿਹੜੇ ਆ ਉਹ ਕੋਈ ਵਿਰਲੇ ਹੀ ਕਰਦੇ ਆ, ਜਿਨ੍ਹਾਂ ਸਾਨੂੰ ਪਤਾ ਵੀ ਇਹਨਾਂ ਦਾ ਪਰਮਿਟ ਆ ਜਾਣਾ ਆ। ਸੋ ਇਸ ਕਰਕੇ ਅ, ਦੁਬਾਰਾ ਫਿਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਕਾਲ ਮੈਸੇਜ ਕਰ ਸਕਦੇ ਆ। ਹੋਈਆਂ ਭੁੱਲਾਂ ਦੀ ਖਿਮਾ, ਕਿਉਂਕਿ ਬੰਦਾ ਗਲਤੀਆਂ ਦਾ ਪੁਤਲਾ ਆ, ਹਰ ਇੱਕ ਸਮੇਂ ਜ਼ਿੰਦਗੀ 'ਚ ਗਲਤੀਆਂ ਹੁੰਦੀਆਂ ਆ। ਸਭ ਨੂੰ ਸਭ ਨੂੰ ਕਰਕੇ ਇਗਨੋਰ ਤੇ ਨਵੀਂ ਸਾਲ ਦੀ ਨਵੀਂ ਸ਼ੁਰੂਆਤ ਆਪਾਂ ਸਾਰਿਆਂ ਨੇ ਕਰਨੀ ਆ। ਸਤਿ ਸ੍ਰੀ ਅਕਾਲ, ਆਦਾਬ।